ਲੈ ਵੀ ਵੀਰੇ, ਇੱਧਰ ਦੀ ਉਤਰਨਾ ਪੈਂਦਾ ਗੁਰੂ ਗੋਰਖ ਟਿੱਲੇ ਤੋਂ। ਲੈ, ਤੁਹਾਨੂੰ ਕਰਾਉਣਾ ਦਰਸ਼ਨ। ਦੇਖ ਲਓ ਭਰਾਵੋ, ਕਰੋ ਦਰਸ਼ਨ ਟਿੱਲੇ ਦੇ। ਦਰਬਾਰ ਬਹੁਤ ਵਧੀਆ ਬਣਿਆ ਹੋਇਆ। ਉੱਚੇ ਟਿੱਬੇ ਤੇ ਸੀ ਟਿੱਲਾ ਇਹ ਰਾਜੂ ਸਾਰਿਆਂ ਨੂੰ। ਹਾਂ। ਲੈ, ਉੱਚੇ ਟਿੱਲੇ ਤੋਂ ਉਤਰਦੀ ਆ।
ਦਰਸ਼ਨ ਸਾਰੇ ਭਰਾਵਾ।
ਹਾਂਜੀ।
ਮੈੜੀ ਦੇ।
ਗੋਰਖ ਟਿੱਲਾ ਹੈ ਰਾਜੂ। ਸਾਰਿਆਂ ਨੂੰ ਉੱਚੇ ਥਾਂ ਤੇ ਸੀ ਗੁਰੂ ਗੋਰਖ ਟਿੱਲਾ।
ਸਾਰਿਆਂ ਦੀ ਬਣਾ, ਸਾਰਿਆਂ ਦੀ।
ਹੋ ਜਾਂਦੀ ਹੈ ਸੰਗਤ। ਤੁਸੀਂ ਖੜਦੇ ਨਹੀਂ ਇੱਕ ਤਾਂ।
ਰੁੜੀ ਜਾਂਦੇ ਆ।
ਹੈਂ? ਆਹ ਦੇਖੋ ਭਰਾਵੋ, ਜਦੋਂ ਉਹ ਹੁੰਦਾ ਏ, ਗੇੜੇ ਲੋਟ ਤੇ ਉਹ ਹੁੰਦਾ। ਆਹ ਦੇਖੋ ਭਰਾਵੋ, ਸੰਗਤ ਉੱਤਰ ਆਈ ਮੱਥਾ ਟੇਕ ਕੇ, ਤੇ ਹੁਣ ਤੁਹਾਨੂੰ ਦਿਖਾਵਾਂਗੇ ਗੁੱਗਾ ਮੈੜੀ ਜਾਵਾਂਗੇ ਅਸੀਂ ਚਾਹ ਪਾਣੀ ਪੀ ਕੇ। ਚਲੋ ਵੀ ਮਿੱਤਰੋ, ਆਹ ਸੰਗਤ ਸਾਰੀ ਆ, ਗੱਡੀ ਲੈ ਕੇ ਆਇਆ ਛੋਟਾ ਭਰਾ ਮੇਰਾ ਤੇ ਬਾਈ ਇੱਕ ਜੱਗੀ ਆ ਨਾਲ ਇਹਨੂੰ, ਇਹ ਵੀ ਵਲੌਗਰ ਆ ਭਰਾਵਾ ਵਿਚਾਰੇ। ਤੇ ਗੁੱਗਾ ਮੈੜੀ ਕਰਾਵਾਂਗੇ ਤੁਹਾਨੂੰ ਗਾਹਾਂ ਦਰਸ਼ਨ। ਹੁਣ ਟਿੱਲੇ ਤੇ ਟੇਕ ਲਿਆ ਮੱਥਾ ਸਾਡਾ, ਨਾਲੇ ਗੱਡੀ ਲਿਆਂਦੀ ਸੀ ਕਿਉਂ ਨਵੀਂ, ਤੇ ਰਾਜੂ ਭੱਜੀ ਤੁਰੀ ਜਾਂਦੀ ਆ। ਤੇ ਉੱਤਰ ਆਏ ਗੋਰਖ ਟਿੱਲੇ ਤੋਂ ਮੱਥਾ ਟੇਕ ਕੇ, ਤਾਂ ਚੜ੍ਹਾਈ ਪੈਂਦੀ ਹੈਗੀ। ਤੇ ਬਾਬਾ ਜੀ ਘੇਰ ਲਏ, ਨਾਥਾਂ ਨੇ ਘੇਰ ਲਏ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ ਬਾਬਾ, ਜੈ ਹੋ, ਜੈ ਹੋ, ਜੈ ਹੋ। ਆਹ ਦੇਖੋ ਬਾਬਾ ਜੀ, ਕਰੋ ਦਰਸ਼ਨ ਬਾਬਿਆਂ ਦੇ। ਨਹੀਂ, ਨਹੀਂ, ਮਜ਼ਾਕ ਨਹੀਂ ਬਾਬਾ। ਬਾਬਾ ਜੀ, ਅਸੀਂ ਮਜ਼ਾਕ ਨਹੀਂ ਕਰਦੇ ਸਾਧੂ ਸੰਤਾਂ ਨੂੰ। ਆ ਬੈਠਾ ਜੀ ਬਾਬਾ, ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ ਨਾਗਾਂ ਦੇ। ਆਹ ਦੇਖੋ ਬਾਈ ਓਏ, ਵੀਰੇ ਵੀਡੀਓ 'ਚ ਦੇਖੋ ਯਾਰ। ਆਹ ਦੇਖ ਰਾਜੂ, ਕੋਲੇ ਹੋ ਮਾੜਾ ਜਿਹਾ।
ਹੁਣ ਇਸ ਟਾਈਮ
ਦੇਖ ਬਾਈ ਓਏ, ਅਸਲੀ ਨਾਗ ਆ, ਜਮਾ ਸਿਰੇ ਦਾ ਨਾਗ ਆ।
ਹੈਂ?
दांत तो है, जहर काढ़ रख्या।
ਹੁਣ ਤਾਂ ਨਹੀਂ ਕੁਛ ਕਹਿੰਦਾ।
ਹੂੰ? ਜ਼ਹਿਰ ਕੱਢ ਰੱਖਿਆ। ਨਾ ਕਰੋ ਦਰਸ਼ਨ ਬਾਈ ਸ਼ਿਵ ਭਗਵਾਨ ਦੇ।
ਹੈਂ, ਹੱਥ ਲਾਈ ਤੂੰ।
ਕੈ ਫੁੱਟ ਦਾ ਬਾਬਾ?
ਹੁਣ ਮੇਰਾ ਹੱਥ ਲਵਾ।
ਆ ਦੇਖੀ ਬਾਈ ਯਾਰ।
हाथ लगाओ, हाथ लगाओ।
ਮੇਰੀ ਵੀਡੀਓ ਬਣਾਈ ਮੇਰੀ।
हाथ लगाने से
ਰਾਜੂ ਕਰਦੀ ਹੈ ਭਰਾ ਬੋਲਾਂ ਹੀ।
ਨਹੀਂ, ਮਹਾਦੇਵ ਦੇ ਭਗਤ ਆਪਾਂ ਨੂੰ ਕਿਵੇਂ ਵੱਢ ਲੂ ਯਾਰ?
ਲੈ, ਲੈ, ਲੈ ਬਾਈ। ਆ ਜੱਗਾ ਭਰਾ ਹੱਥ ਲਾਉਂਦਾ ਹੁਣ ਨਾਗ ਦੇ ਬਾਬੇ ਦੇ। ਬਾਬਾ ਜੀ, ਕੈ ਫੁੱਟ ਦਾ ਇਹ? ਇਹ ਕੈ ਫੁੱਟ ਦਾ ਲੰਮਾ?
ये पता लगा कितने फुट का बाबा।
7 ਫੁੱਟ ਕਾ ਹੈਗਾ ਲੰਬਾਈ ਚ।
लंबाई तो पूरी है इसकी।
ਅੱਛਾ।
ਕਿੰਗ ਕੋਬਰਾ ਹੈ ਨਾ?
हाँ, कोबरा।
ਬੰਦੇ ਨੂੰ 15 ਮਿੰਟਾਂ 'ਚ ਐਂ ਕਰਦੇ ਇਹ ਖਤਮ।
कर जा को दान बाबा ने खुश होके
ਨਾ ਪਰੇ ਹੋ ਜਾ।
ਦਾਨੀ दान करता है बाबा, पछाण करता है।
ਇਹ ਹੈਗਾ 7 ਫੁੱਟ ਦਾ।
ਪਰਾਂ ਹੋ ਜਾ।
ਇਹ
अभी तो निकल ही रहा।
7 ਫੁੱਟ ਦਾ ਹੈਗਾ।
जय हो, जय हो बेटा।
ਆ ਦੇਖ।
दानी दान करता है बाबा।
ਦੇਖ ਨਾ ਰਾਜੂ।
ਆ ਜਾ।
ਆ ਜਾਓ ਬਾਈ ਓਏ।
ਬਾਬਾ ਕੀ ਕਰ ਜਾ।
ਚਲੋ ਵੀਰੇ, ਤੁਹਾਨੂੰ ਕਰਾਉਣੇ ਆ ਗੁੱਗਾ ਮੈੜੀ ਦਰਸ਼ਨ ਇਹਨੇ।
ਕਰ ਜਾ ਕੋ ਨਾਗ।